ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Harpal Kaur Tibbi. ਇੱਕ ਡੇਰਾ ਬਾਬਾ ਨਾਨਕ ਦੇ ਕਨੀਓਂ ਇੱਕ ਖਬਰ ਲਿਕੜ ਕੇ ਆ ਰਹੀ ਹੈ, ਬਹੁਤ ਮੰਦਭਾਗੀ ਹੈਗੀ। ਸਵੇਰੇ ਆਪਾਂ ਨੇ ਸਾਰਿਆਂ ਨੇ ਸੁਣੀ ਹੋਣੀ ਵੀ ਇੱਕ ਸੱਤ ਜੀਆਂ ਦਾ ਨੁਕਸਾਨ ਹੋ ਗਿਆ ਇੱਕ ਪਟਾਸ ਨਾਲ। ਜਾਂ ਜਿਹੜੇ ਲੋਕ ਬੱਚੇ ਵਜਾਉਂਦੇ ਨੇ ਤੋਪੜੇ ਤੂਪੜੇ ਨੇ ਜਿਹੜੇ, ਤੇ ਉਹਨਾਂ ਦੇ ਜਿੱਤੇ ਜਦੋਂ ਉਹਨਾਂ ਨੇ ਪਟਾਸ ਪਾਈ, ਮਤਲਬ ਇੱਕ ਬੱਚੇ ਦੀਆਂ ਦੋਏ ਬਾਹਾਂ ਉੱਡੀਆਂ, ਇੱਕ ਬੱਚੇ ਦੀ ਇੱਕ ਉੱਡ ਗਈ, ਦੋ ਜਣਿਆਂ ਦੀ ਨਿਗਾਹ ਵਗ ਗਈ ਤੇ ਇੱਕ ਜੀ ਦਾ ਫੇਰ ਨੁਕਸਾਨ ਹੋ ਗਿਆ, ਇੱਕ ਜੀ ਖਤਮ ਹੋ ਗਿਆ। ਮਤਲਬ ਇੱਥੇ ਨਾਕਾਮੀ ਕਿਹਦੀ ਹੈਗੀ, ਲਾਪਰਵਾਹੀ ਕਿਹਦੀ ਹੈ? ਕਿ ਉਸ ਪਰਿਵਾਰ ਦੀ ਹੈ? ਮੈਨੂੰ ਲੱਗਦਾ ਕਿਤੇ ਨਾ ਕਿਤੇ ਉਸ ਪਰਿਵਾਰ ਦੀ ਹੈ ਵੀ ਕਿਉਂਕਿ ਅਸੀਂ ਇੱਕ ਇਕੱਲੇ ਇਕੱਲੇ ਬੱਚੇ ਦੇ ਹੱਥ 'ਚ ਉਹ ਚੀਜ਼ਾਂ ਫੜਾਤੀਆਂ, ਅਸੀਂ ਦੇਖਿਆ ਨਹੀਂ ਸਾਡੇ ਬੱਚੇ ਕੀ ਲੈ ਕੇ ਆਏ ਨੇ। ਉਸ ਤੋਂ ਬਾਅਦ ਨਾਕਾਮੀ ਕਿਹਦੀ ਆ? ਪ੍ਰਸ਼ਾਸਨ ਦੀ, ਜਿਹਨੇ ਵੇਖਿਆ ਹੀ ਨਹੀਂ ਹੈਗਾ ਵੀ ਉੱਧਰ ਦੁਕਾਨਦਾਰ ਕੀ ਵੇਚ ਰਿਹਾ ਹੈਗਾ। ਹੁਣ ਸਵਾਲ ਇੱਥੇ ਇਹ ਹੈਗਾ ਵੀ ਨਾ ਤਾਂ ਤੁਹਾਡੀ ਪ੍ਰਸ਼ਾਸਨ ਰਾਖੀ ਕਰੇ, ਨਾ ਤੁਹਾਡੀ ਸਰਕਾਰ ਰਾਖੀ ਕਰੇ। ਜੇ ਰਾਖੀ ਕਰਨੀ ਹੈ ਨਾ ਆਪਦੇ ਬੱਚਿਆਂ ਦੀ, ਆਪਾਂ ਨੇ ਖੁਦ ਕਰਨੀ ਹੈਗੀ। ਅਸੀਂ ਖੁਦ ਇੰਨੇ ਜ਼ਿੰਮੇਦਾਰ ਬਣਨਾ ਗਾ ਵੀ ਸਾਡੇ ਬੱਚੇ ਕੀ ਕਰ ਰਹੇ ਨੇ, ਕਿਉਂਕਿ ਸਰਕਾਰਾਂ ਤਾਂ ਤੁਹਾਨੂੰ ਕਿਸੇ ਨਾ ਕਿਸੇ ਤਰੀਕੇ ਮਾਰਨਾ ਚਾਹੁੰਦੀਆਂ ਨੇ, ਮਾਰ ਕੇ ਹਟਣਗੀਆਂ, ਪਰ ਅਸੀਂ ਆਪਦੇ ਬੱਚਿਆਂ ਦੀ ਰਾਖੀ ਕਰਨੀ ਹੈਗੀ। ਸਾਡੇ ਸਮੇਂ 'ਚ ਵੀ ਦੀਵਾਲੀਆਂ ਮਨਾਈਆਂ ਜਾਂਦੀਆਂ ਤੇ ਆ ਕੀ ਸੀ, ਇੱਕ ਛੋਟੇ ਛੋਟੀਆਂ ਫੁੱਲ ਝੜੀਆਂ ਲਿਆਉਂਦੇ ਸੀ, ਮੁਰਗਾ ਬੰਬ ਜੇ ਹੁੰਦੇ ਸੀ ਉਹ ਲਿਆਉਂਦੇ ਸੀ, ਚਲੋ ਜੀ ਦੀਵਾਲੀ। ਹੁਣ ਅਸੀਂ ਖੁਦ ਬੱਚਿਆਂ ਨੂੰ ਮੌਤ ਦਾ ਸਮਾਨ ਅਸੀਂ ਖੁਦ ਲੈ ਕੇ ਦੇਤਾ। ਅਸੀਂ ਖੁਦ ਵੀਡੀਓ ਬਣਾ ਕੇ ਅਪਲੋਡ ਕਰਦੇ ਵੀ ਅਸੀਂ ਬਸ ਰਾਫਲਾਂ ਚਲਾ ਰਹੇ ਹਾਂਗੇ, ਕੀ ਫਾਇਦਾ ਲਿਕੜਿਆ? ਦੇਖੋ ਕਿੱਡਾ ਵੱਡਾ ਨੁਕਸਾਨ ਹੋ ਗਿਆ। ਮੇਰੀ ਸਾਰਿਆਂ ਨੂੰ ਅਪੀਲ ਆ, ਆਪਦੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਰੱਖੋ, ਤਾਂ ਕਿ ਅਸੀਂ ਅੱਗੇ ਵੱਧਦੇ ਹੋਈਏ, ਤਾਂ ਕਿ ਅਸੀਂ ਆਪਦੇ ਬੱਚਿਆਂ ਦੀ ਰਾਖੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।